ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਠੀਕ ਠਾਕ ਤੁਸੀਂ ਸਾਰੇ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਕਹਿੰਦੇ ਪੱਟਾਂ ਦੇ ਭਿੜਨ ਦਾ ਟਾਈਮ ਹੋ ਗਿਆ ਵਾ ਤੇ ਯੋਬਰ ਸਾਡਾ ਇੱਕ ਪਿੱਛੇ ਡਟਿਆ ਜਾਂਦੇ ਆ। ਫਕਰੋ, ਓ ਹੈਲੋ, ਓ ਭਾਜੀ, ਕੀ ਕਰਨ ਡਏ ਜੇ?
ਉਹ ਹਾਂਜੀ ਹਾਂਜੀ, ਪੰਗੇ ਲੈਂਦੇ ਪੰਗੇ।
ਕਹਿੰਦਾ ਭਾਜੀ, ਕਹਿੰਦਾ ਘੁੱਗੀਆਂ ਪੈਣ ਪੱਟਾਂ ਤੇ ਮੇਰੇ। ਕਿਉਂ ਬੁੱਕਦਾ ਕਿ ਨਹੀਂ ਝੋਟਾ? ਕਹਿੰਦੇ ਕੋਈ ਉਮਰ ਨਹੀਂ ਗੀ ਜਿੰਮ ਲਾਉਣ ਦੀ, ਹਨਾ? ਆਹ ਵੇਖ ਲਓ ਸਾਡਾ ਸਾਬਕਾ ਸਰਪੰਚ ਬੁੱਕਦਾ ਕਿ ਨਹੀਂ? ਇੱਕ ਮੁੰਡਾ ਆਪਣਾ ਭਰਾ ਕਿੱਥੇ ਆ? ਉਹ ਵੇ, ਉਹ ਵੀਰ ਭਰਾ। ਲਓ ਵੀ ਮਿੱਤਰੋ, ਐਨਰਜੀਆਂ ਪੀਤੀਆਂ ਜਾ ਰਹੀਆਂ। ਮੈਂ ਭਾਜੀ ਕਹਿੰਦਾ ਅੱਜ ਪੂਰਾ ਚੈਲੰਜ ਆ ਰਾਮਗੜੀਏ ਤੇਰੇ। ਭਾਜੀ ਆਵਾਜ਼ ਨਹੀਂ ਨਿਕਲਦੀ, ਸੌਰੀ ਆ ਥੋੜਾ। ਜਦੋਂ ਪੱਟਾਂ ਦਾ ਬੰਦੇ ਦਾ ਜ਼ੋਰ ਲੱਗਾ ਹੋਵੇ ਨਾ, ਮਿੰਟ ਦੋ ਰੁਕ ਜਾਓ ਬਸ, ਮਿੰਟ ਦੋ ਰੁਕ ਜਾਓ, ਕਹਿੰਦੇ ਆਵਾਜ਼ ਤੇਰੀ ਵੀ ਬੰਦ ਕਰ ਦੇਣੀ ਭਾਜੀ ਕਹਿੰਦਾ।
ਮੈਂ ਤੈਨੂੰ ਦੱਸਣਾ, ਕੱਲਾ ਤੂੰ ਹੀ ਨਹੀਂ ਜਿੰਮ ਲਾਉਂਦਾ,
ਲੈ ਵੀ ਭਾਜੀ ਆ ਫੇ ਮਾੜਾ ਮੇਰੇ ਸੈੱਟ ਬਣਾ ਮਾੜਾ।
ਅੱਜ ਤੇਰੀ ਵੀ ਬੋਲਤੀ ਬੰਦ ਕਰਨੀ ਆ ਮਨਸਿਆ।
ਆਏ ਪੋਤੀ ਬੰਦ ਕਰਨੀ, ਝੋਟਾ ਕਹਿੰਦੇ ਅੜੇ ਹੋਏ ਆ ਭਾਈ ਅੜੇ।
ਕੱਲ ਜਿਹੜੇ ਤੂੰ ਨਾਨ ਖਾਦੇ ਆ ਨਾ, ਅੱਜ ਕੱਢਣੇ ਆ ਤੇਰੇ।
ਉਹ ਯਾਰ ਸੱਚੀ ਗੱਲ ਨਾਨ ਖਾ ਲੈ ਭਾਜੀ, ਆਏ ਨਾਨ ਹੋਈ।
ਕਿਉਂ ਬੁੱਕ ਤੱਕ ਨਹੀਂ ਝੋਟਾ? ਓਏ ਆਵਾ ਰਾਮਗੜੀਆ ਝੋਟਾ।
ਆਏ ਪਲੇਟਾਂ ਹੋਰ ਪੈਣਗੀਆਂ
ਖਿੱਚ ਦੇ, ਖਿੱਚ ਦੇ, ਸ਼ਾਬਾਸ਼। ਉਹ ਬੱਲੇ ਸ਼ੇਰਾ, ਖਿੱਚ ਕੇ ਰੱਖ ਕੰਮ ਨੂੰ।
ਭਾਜੀ। ਜਿੱਦਣ ਆਹ ਸੈੱਟ ਆਉਂਦਾ ਨਾ, ਐ ਹੀ ਹੁੰਦੀ ਆ ਉਸਤਾਦ ਜੀ। ਬਖਸ਼ ਲਓ ਮੇਰੇ ਮਾਲਕੋ। ਹਾਏ ਓਏ, ਕਹਿੰਦਾ ਬਰਾਬਰ ਹੀ ਲੱਗਣਾ ਕੰਮ। ਕਹਿੰਦਾ ਲੱਖਾ ਕਿਹੜਾ ਘੱਟ ਵਾ ਕਿਸੇ ਨੂੰ। ਕਹਿੰਦਾ ਚੜ੍ਹਦੀ ਬਰੇਸ ਆ ਇੱਧਰ ਵੀ, ਐਵੇਂ ਨਾ ਜਾਣੀ। ਆਹ ਵੇ, ਐਵੇਂ ਨਾ ਜਾਣੀ ਕਹਿੰਦੀ ਮਿੱਤਰਾਂ ਨੂੰ। ਆਹ ਵੇ, ਆਹ ਵੇ, ਥਾਪੀਆਂ ਚੱਲ ਪਈਆਂ ਅੱਜ। ਲੈ ਫਿਰ ਕੁਆਂਟਲ ਦਾ ਪਾਲਿਆ ਵੇੜ ਆਪਾਂ, ਹਲਕਾ ਹੀ ਆਉਂਦਾ ਨਾ ਵੀ ਲੱਗ ਹੀ ਜਾਵੇ। ਜੇ ਡੈਕਾ ਚੱਕ ਲਈ ਮੇਰਾ ਵੀਰ ਭਰਾ, ਲੱਤਾਂ ਕੰਬਣ ਡਈਆਂ।
ਸੇਵਕਾ,
ਸੇਵਕਾ ਕੰਮ ਔਖਾ ਹੀ।
ਕੰਮ ਔਖਾ ਹੀ ਹੂ।
ਜਦੋਂ ਗਿਆਨ ਲਾਉਣੀ ਹੁੰਦੀ ਉਦੋਂ ਕੰਮ ਔਖਾ ਹੀ ਆ, ਉਦੋਂ ਛੁੱਟੀ ਹੋ ਜਵੇ ਉਸਤਾਦ। ਭਾਜੀ ਧੱਕਾ ਮੂੰਹ ਵੇਖ ਲੈ ਕਿੱਦਾਂ ਲਾ ਚੱਕ ਲੋ।
ਰਿਵਾਲਵਰ ਰਫਲਾਂ। ਲੈ ਵੀ ਸੱਜਣ ਸਹੁੰ ਪੈ ਗਏ ਆ ਕੇ ਸੀਟਾਂ ਤੇ। ਭਾਜੀ ਸਿਰਾ ਕਰਾਉਣੀ ਸਿਰਾ ਆਪਾਂ। ਉਮਰ ਇੱਕ ਨੰਬਰ ਵਾ, ਆਪਾਂ ਦੱਸਣਾ ਵਾ ਅੱਜ ਲੋਕਾਂ ਨੂੰ ਇੱਥੇ ਕਿ ਮਿਹਨਤ ਲਾਉਣ ਦੀ ਕੋਈ ਉਮਰ ਨਹੀਂ ਗੀ। ਕਿਉਂ ਉਸਤਾਦ? ਇਹ ਤਾਂ ਪੰਜਾਬੀਆਂ ਦੇ ਬਹਾਨੇ ਆ, ਸਾਡੇ ਕੋਲ ਟਾਈਮ ਹੈ ਨੀਗਾ, ਔ ਆ ਜਿਉਂ ਆ। ਪਰ ਜਿਹਨੇ ਮਿਹਨਤ ਲਾਉਣੀ ਆ, ਹੁਣ ਗੋਰੇ ਆ, ਗੋਰੇ ਦਿਲੋਂ ਮਿਹਨਤ ਲਾਉਂਦੇ ਆ ਅਗਲੇ। ਸੱਠ ਸੱਠ ਸੱਤਰ ਸੱਤਰ ਸਾਲਾਂ ਦੇ ਅਗਲੇ ਰਨ ਵਾਕ ਨਹੀਂ ਛੱਡਦੇ। ਕਿਉਂ ਝੋਟਿਆ?
ਬਿਲਕੁਲ ਜੀ ਬਿਲਕੁਲ।
ਤੁਸੀਂ ਠੀਕ ਆ ਭਾਜੀ?
ਮੈਂ ਕਿਹਾ ਚੜ੍ਹਦੀ ਕਲਾ ਬਾਬਿਓ।
ਓ ਵੇ ਅੱਜ ਕਹਿੰਦਾ ਬਰਾਬਰ ਟੱਕਰ ਦੇਣੀ ਆ। ਹਾਏ ਭਾਜੀ, ਪਲੇਟਾਂ ਹੀ ਬੜੀਆਂ ਪਾਤੀਆਂ ਬਾਬੇ ਤੂੰ ਤਾਂ। ਹਾਏ ਓਏ, ਪਲੇਟਾਂ ਪਾਉਣ ਨੂੰ ਜਗ੍ਹਾ ਹੈ ਨਹੀਂ ਹੁਣ ਮਗਰ।
ਵੈਲਡਿੰਗ ਕਰਾਉਣਾ ਸੋਨੂੰ ਕੋ, ਉਹਨੂੰ ਕਹਿਣਾ ਪੈਪ ਜਿਹਾ ਹੋਰ ਵਧਾ। ਚੱਲ ਚੱਲ ਚੱਲ, ਸ਼ਾਬਾਸ਼, ਖਿੱਚ। ਸਿਰ ਥੱਲੇ ਕਰ, ਸਿਰ ਥੱਲੇ ਲਾ।
ਓਕੇ। ਹਾਏ ਹਾਏ, ਮਾਰ ਦੇ, ਮਾਫ ਕਰ ਦੋ ਤੁਹਾਨੂੰ ਤੇਲ।
ਇੱਧਰ ਰੱਖ। ਇਹ ਹੁਣ ਦਿਖਾਊ ਤੁਹਾਨੂੰ ਪੱਟਾਂ ਦਾ ਜ਼ੋਰ।
ਹਾਏ,
ਇੱਧਰ ਵੀ ਸ਼ੇਰਾ। ਦੇਖੋ ਇਹ ਪੱਟ ਮੁੰਡੇ ਦੇ। ਵੈਰੀ ਗੁੱਡ ਝੋਟਾ, ਵੈਰੀ ਗੁੱਡ। ਸ਼ੇਰਾ ਖਿੱਚ ਕੇ।
ਉਹ ਟੈਨਸ਼ਨ ਮਿੱਤਰਾਂ ਨੂੰ ਹੈ ਨੀ।
ਗਾਣੇ ਘੱਟ ਤੇ ਜ਼ੋਰ ਜ਼ਿਆਦਾ। ਬੱਲੇ ਬੱਲੇ, ਬਸ ਹੋ ਗਈ।
ਹਾਏ, ਆ ਗਿਆ ਸਾਡਾ ਤੀਜਾ। ਕਿਉਂ ਸਰਪੰਚਾ?
ਬਿਲਕੁਲ ਜੀ ਬਿਲਕੁਲ, ਖਿੱਚ ਕੇ ਰੱਖ।
ਖਿੱਚ ਕੇ ਤਾਂ ਰੱਖਿਆ ਹੋਇਆ ਕੰਮ, ਤਾਂ ਤਾਂ ਤੁਰੇ ਜਾਂਦੇ ਹੀ ਨੇ ਚਿਰ ਦੇ, ਖਿੱਚ ਕੇ ਨਾ ਰੱਖਿਆ ਹੁੰਦਾ ਤਾਂ। ਕਹਿੰਦਾ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ, ਪਰ ਡਰਦਾ ਕਿੱਥੇ ਆ। ਚੱਕ ਵੀ ਸਰਪੰਚਾ, ਬਸ। ਸਰਪੰਚ ਡਟਿਆ ਜਾਣਦੇ ਅੱਜ ਤੇ ਪੱਟਾਂ ਦੀਆਂ ਤਸੱਲੀਆਂ ਕਰਾਉਣ ਦਿਆ ਪੂਰੀਆਂ ਹੀ। ਸਰਪੰਚ ਕਿੱਥੇ ਦਬਦਾ ਵਾ? ਸਰਪੰਚ ਕਹਿੰਦਾ ਅੜੇ ਕੰਡੇ ਕੱਢਣੇ ਅੱਜ ਮੈਂ ਅੜੇ।
ਠਾਵਾਂਗੇ ਹੈਂ? ਠਾਵਾਂ, ਇੱਧਰ ਨੂੰ ਮੂੰਹ ਕਰ ਭਰਾਵਾ, ਫੇਸ ਇਧਰ ਕਰਨੇ ਕਾ ਹੈ।
ਲੈ ਦੱਸ, ਹੱਦ ਹੋ ਗਈ ਮਨਸਿਆ, ਕਿਹੜੀ ਗੱਲ ਆ?
ਲੈ
ਅਜੇ ਹੈਗਾ ਬਹੁਤ ਕੁਛ ਅੰਦਰ।
ਝੋਟਾ ਵਿਖਾ ਮੜਾ ਡੋਲਾ ਦੁਨੀਆਦਾਰੀ ਐ। ਹੈਗਾ ਸਾਡੇ ਕਿਸੇ ਬੰਦੇ ਦਾ ਇੰਨਾ ਫਿਟਨੈਸ? ਰਾਮਗੜੀਏ ਫੇਰ ਕਹਿੰਦਾ ਫਿੱਟ ਹੋਈ ਜਾਂਦੇ ਆ, ਕਹਿਣਾ ਹੀ ਆ ਅਗਲੇ ਨੇ, ਤੁਸੀਂ ਹਟਦੇ ਹੀ ਨਹੀਂ ਮਿਹਨਤ ਲੈਣੋਂ ਹੈ। ਗਾਣਾ ਕਿਹੜਾ ਸੁਣਾਉਂਦਾ ਸੀ ਸਵੇਰੇ? ਉਹੀ ਉਹ ਲੰਡੂ ਲਾਉਂਦੇ ਮੇਰੇ ਤੇ ਬੱਲੇ ਮੱਝ ਕੱਲ, ਉਹ ਬਦਲਿਆ ਸਿੱਧੂ ਦਾ ਸਟਾਈਲ, ਨੋ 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 ਨੋ, ਬਦਲਿਆ ਲੱਖੇ ਦਾ ਸਟਾਈਲ ਅੱਜ ਕੱਲ, ਅੱਜ ਕੱਲ, ਅੱਜ ਕੱਲ। ਨੋਟ ਕਹਿੰਦੇ ਕੱਲੀ ਕੱਲੀ ਚੀਜ਼ ਕਰਦੇ ਅੱਜ ਕੱਲ, ਕਿੰਨੇ ਮੁੰਡੇ ਜਿੰਮ ਜਾਂਦੇ ਅੱਜ ਕੱਲ, ਲੱਖੇ ਹੁਣੀ ਡੋਲੇ ਬਣਾਈ ਜਾਂਦੇ ਅੱਜ ਕੱਲ, ਤੇ ਪੱਟਾਂ ਤੇ ਘੁੱਗੀਆਂ ਬਣਾਈ ਜਾਂਦੇ ਅੱਜ ਕੱਲ, ਤੇ ਪੱਟਾਂ ਤੇ ਘੁੱਗੀਆਂ ਬਣਾਈ ਜਾਂਦੇ ਅੱਜ ਕੱਲ।
ਵਾਹ, ਕੀ ਬਾਤ ਹੈ।
ਹਾਲਾ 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 ਹਾਲਾ, ਬਹੁਤ ਅੱਛਾ ਬੋਲਾ। ਤਸੱਲੀਆਂ ਹੋਣੀਆਂ ਤਸੱਲੀਆਂ।
ਇਹ ਤਸੱਲੀ ਸੈੱਟ।
ਤੁਸੀਂ ਲਾ ਲਿਆ ਵਾ?
ਮੈਂ ਲਾ ਲਿਆ ਬੁੱਗੇ।
ਲੱਤਾਂ ਕਿੱਦਾਂ ਹੁਣ?
ਲੱਤਾਂ ਮੈਂ ਹੁਣ ਕਰਦੀਆਂ ਬੁੱਧਵਾਰ ਵੀਰਵਾਰ।
ਆਹ ਪਤਾ ਨਹੀਂ ਕਿਹਨੇ ਬਣਾਤੇ ਆ ਨਾ ਪੱਟ। ਘਟਾ ਕੇ ਲਾ ਲਈਏ ਇੱਕ। ਅੜ ਗਈ ਗੇਮ,
ਆ ਆ ਮਾਰ ਹੱਥ ਨੂੰ ਪਰਾਂ। ਬੜਾ ਬੜਾ ਤਾਂ ਨਾ ਨਾ ਚੱਕ।
ਗੇਮ ਅੜ ਜਾਂਦੀ ਏਦਾਂ। ਬਸ ਭਰਾਵਾ, ਮਰਾਤ ਸਰਪੰਚਾ ਪਿੰਡੀ ਵਾਲਾ ਐਂਡ ਲਾਈ ਆ, ਘਰੇ ਜਾਣ ਦੀ ਤਿਆਰੀ ਆ ਹੁਣ। ਛੱਡ ਕੇ ਆਉਂਗਾ ਕਿ ਨਹੀਂ ਭਾਜੀ ਘਰੇ?
ਮੈਂ ਕਿਹਾ ਇਸ ਹਿਸਾਬ ਨਾਲ ਚੱਕ ਕੇ ਜਾਣਾ ਪੈਣਾ, ਜਾਂ ਘਰੇ ਫੋਨ ਕਰ ਦਈਏ ਕਿ ਉਹਨੂੰ ਲੈ ਜਾਵੇ ਆ ਕੇ।
ਭਰਾਵਾ ਤੁਰ ਵੀ ਹੁਣ, ਲੀਡਰ ਪਾਰਟੀ ਬੜੇ ਟਾਇਟ ਹੋ ਗਿਆ।
ਦੀਪੂ ਨੂੰ ਫੋਨ ਕਰੀਏ, ਗੱਡੀ 'ਚ ਛੱਡ ਆਊਗਾ।
ਮੈਂ ਵੀ ਉਧਰ ਜੱਸੇ ਨੂੰ ਕਰ ਲੈਣਾ ਜੇ ਦੀਪੂ ਨਾ ਹੈ।
ਹਾਂ, ਤੇ ਦੀਪੂ ਤੈਨੂੰ ਡ੍ਰੌਪ ਕਰਿਆ ਕੋਈ ਨਾ।
ਦੀਪੂ ਕਰਿਆ ਪਿਕ ਐਂਡ ਡ੍ਰੌਪ ਸਰਵਿਸ ਆ।
ਹਾਂ,
ਹਾਂ, ਪੈਸਾ ਉਹ ਹੀ ਬੜਾ ਗਿਆ ਸਾਡੇ ਕੋ। ਆਹ ਜੀ ਭਾਈ ਡਿੱਗਦਾ ਫਿਰਦਾ ਵਿਖਾਵਾਂ। ਉਹ ਭੈਣ ਦੀ ਆ ਪੈ ਗਏ ਯਾਰ ਭਾਈ।
ਹੈ ਹੈ ਕਿੱਥੇ ਸੀ ਜਿਹੜੇ ਡਿੱਗੇ ਆ?
ਹੈ ਪੈਸੇ ਭੈਣ ਡਿੱਗਦੇ ਫਿਰਦੇ ਜੇਬਾਂ 'ਚ ਉਸਤਾਦ।
ਹੈ ਕਿੱਥੇ ਸੀ ਜਿਹੜੇ ਡਿੱਗੇ ਆ?
ਵੇਲਾ ਭੈਣ ਤਿਆਰੀ ਪੂਰੀ ਕਰਕੇ ਰੱਖਣੀ ਪੈਂਦੀ ਪੱਟਾਂ ਦੀ। ਕੱਲ ਨੂੰ ਕੋਈ ਕਹਿ ਦੇ ਵੀ ਐ ਪਾਰਟੀ ਹੈ ਨਹੀਂ ਮੁੰਡਿਆਂ ਦੇ ਲੱਖੇ ਪਰ ਆਪਾਂ ਕਿ- ਕਿੱਥੇ ਮੂੰਹ ਵਿਖਾਉਣਾ ਉਸਤਾਦ। ਲਓ ਜੀ, ਅੱਜ ਦਾ ਸਾਡਾ ਹੋ ਗਿਆ ਵਲੌਗ ਸਮਾਪਤ। ਜੇ ਕੋਈ ਗਲਤੀ ਹੋ ਗਈ ਤਾਂ ਸਾਨੂੰ ਕਰਿਓ ਮਾਫ, ਤੇ ਪਰ ਮੁੱਕਣਾ ਤੇ ਇਦਾਂ ਹੀ ਆ।
ਯਾਰ।
ਝੋਟੇ ਸਿੱਧੂ।